ਲਓ ਵੀ ਮਿੱਤਰੋ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸੱਜਣ ਪਿਆਰਿਓ, ਆਪਾਂ ਚੱਲੇ ਸੀ ਅੱਜ ਪ੍ਰੋਗਰਾਮ ਤੇ। ਪ੍ਰੋਗਰਾਮ ਹੈਗਾ ਸਾਡਾ ਅੱਜ ਬਰਨਾਲਾ ਸਾਈਡ ਤੇ ਗੱਡੀ ਆਪਣੀ ਬਿਲਕੁਲ ਹੋ ਚੁੱਕੀ ਹੈ ਰੈਡੀ। ਤੇ ਗੱਡੀ ਨੂੰ ਰੈਡੀ ਕਰਨ ਦੇ ਵਿੱਚ ਖਾਸ ਯੋਗਦਾਨ ਸਾਡੇ ਰਫੀ ਜੋਤ ਦਾ ਹੁੰਦਾ। ਅੱਜ ਤੁਹਾਨੂੰ ਦਿਖਾਉਣੇ ਆ ਵੀ ਟਾਇਰ ਟੂਰ ਗੱਡੀ ਦੇ ਲਗਭਗ ਉਹਨੇ ਧੋਤੇ।
ਲਓ ਵੀ ਮਿੱਤਰੋ, ਉਹ ਖੜੀ ਆ ਆਪਣੀ ਗੱਡੀ। ਇਹ ਰਫੀ ਆਪਣੇ ਵਾਲਾ ਤਿਆਰ ਕਰਦਾ ਗੱਡੀ, ਇਹਦੀ ਜ਼ਿੰਮੇਵਾਰੀ ਆ। ਤੇ ਦੇਖੋ, ਪਹਿਲਾਂ ਤਾਂ ਟਾਇਰ ਮਾਰ ਮਾਰ ਕੇ ਬੁਰਸ ਕਾਲੇ ਕੱਢਤੇ ਤੇ ਕਹਿੰਦਾ ਜੀ ਕਰਤੀ ਗੱਡੀ ਰੈਡੀ। ਇਹਨੂੰ ਸ਼ੌਂਕ ਹੈ ਸੱਜਣੋ, ਜਦੋਂ ਸਵੇਰੇ ਉੱਠਦਾ ਨਾ ਤੇ ਪਹਿਲਾਂ ਕਹਿ ਦਿੰਦਾ ਵੀ ਡੈਡੀ ਮੈਂ ਸੈਲਫ ਮਾਰਦਾ, ਉਹ ਦੇਖ ਲਓ। ਤੇ ਚੱਕ ਬਈ, ਕਰਤੀ ਗੱਡੀ ਸਟਾਰਟ। ਤੁਸੀਂ ਵੱਡੀ ਗੱਲ ਦੇਖੋ, ਇਹਨੂੰ ਇੰਨਾ ਕੁ ਧਿਆਨ ਹੁੰਦਾ ਵੀ ਕਿਤੇ ਗੱਡੀ ਲੌਕ ਨਾ ਹੋ ਜੇ, ਬਾਹਰ ਨਿਕਲਣ ਤੋਂ ਪਹਿਲਾਂ ਸੀਸਾ ਲਾਹੁੰਦਾ। ਕਿਉਂ ਜੀ? ਲਾਤਾ ਨਾ ਸੀਸਾ। ਸੱਜਣੋ, ਇਹਨੂੰ ਇਹ ਹੁੰਦਾ ਵੀ ਕਿਤੇ ਗੱਡੀ ਲੌਕ ਨਾ ਹੋ ਜੇ, ਚਾਬੀ ਵਿੱਚ ਨਾ ਰਹਿ ਜੇ, ਹੈ ਨਾ। ਸੀਸਾ ਉਤਾਰਤਾ ਗੱਡੀ ਦਾ, ਤੁਹਾਨੂੰ ਪਰਲੇ ਪਾਸਿਓਂ ਵੀ ਦਿਖਾਉਣਾ, ਕਹਿੰਦਾ ਜੀ ਗੱਡੀ ਰੈਡੀ ਆ। ਤੇ ਵੀ ਆਹ ਦੇਖੋ, ਪਿੱਛੋਂ ਵੀ ਦੇਖੋ ਸੱਜਣੋ, ਹੈ ਨਾ। ਸਵੇਰੇ ਉੱਠਣ ਸਾਰ ਪਹਿਲਾਂ ਇਹਨੂੰ ਫਿਕਰ ਹੁੰਦਾ, ਕਹਿੰਦਾ ਜੀ ਮੈਂ ਗੱਡੀ ਧੋਦਾ। ਤੇ ਆਹ ਲਓ ਮਿੱਤਰੋ, ਕਾਲੇ ਕੱਢਤੇ ਟਾਇਰ, ਹੈ ਨਾ, ਗੱਡੀ ਦੇ ਧੋ ਕੇ। ਤੇ ਕੱਲੀ ਸੱਜਣੋ ਇਹ ਗੱਡੀ ਨਹੀਂ, ਇਹ ਬਲੈਰੋ ਦੀ ਵੀ ਸੈਲਫ ਸਵੇਰੇ ਉੱਠ ਕੇ ਇਹੀ ਮਾਰਦਾ, ਹੈ ਨਾ, ਤੇ ਮੋਟਰਸਾਈਕਲ ਦੀ ਵੀ ਸੈਲਫ ਮਾਰ ਦਿੰਦਾ। ਤੇ ਇੰਨਾ ਕੁ ਥੋੜ੍ਹਾ ਜਿਹਾ ਪਰ ਊਂ ਇਹਨੂੰ ਥੋੜ੍ਹਾ ਜਿਹਾ ਹਾਲੇ ਘੱਟ ਪਤਾ, ਮੈਨੂੰ ਉਹ ਫਿਕਰ ਰਹਿੰਦਾ, ਮੈਂ ਕਿਹਾ ਯਾਰ ਕਈ ਵਾਰ ਕਿਤੇ ਗੇਅਰ ਦੇ ਵਿੱਚ ਨਾ ਸੈਲਫ ਮਾਰ ਦੇ, ਮੈਂ ਪਹਿਲਾਂ ਹੀ ਗੱਡੀ ਨਿਊਟਰਲ ਖੜ੍ਹਾਉਣਾ ਹੁੰਦਾ ਤੇ ਫਿਰ ਸਵੇਰੇ ਆਪ ਹੀ ਸੈਲਫ ਮਾਰ ਦਿੰਦਾ। ਤੇ ਸਮਾਨ ਮੇਰਾ ਰੈਡੀ ਕਰਤਾ, ਕਿੱਟ ਪਈ ਆ ਮਾਈਕਾਂ ਵਾਲੀ ਤੇ ਪਿੱਛੇ ਮੇਰੀ ਡਰੈਸ ਵਾਲੀ ਕਿੱਟ ਪਈ ਆ। ਤੇ ਬਸ ਵਿੱਚੋਂ ਸਾਰਾ ਸਫਾਈ ਕਰਤੀ, ਕੱਪੜਾ ਕੁੱਪੜਾ ਮਾਰ ਕੇ ਨਾ ਗੱਡੀ ਬਿਲਕੁਲ ਐਂ ਪਾਲਸ ਮਾਰ ਦਿੰਦਾ, ਇਹਨੂੰ ਪਤਾ ਵੀ ਸਾਰਾ ਕੁਛ ਵਿੱਚ ਹੁੰਦਾ ਗੱਡੀ ਦੇ। ਤੇ ਮਿੱਤਰ ਪਿਆਰਿਓ, ਪੂਰੀ ਰੈਡੀ ਕਰ ਦਿੰਦਾ। ਤੇ ਲੈ ਵੀ ਸੱਜਣੋ, ਗੱਡੀ ਆਪਣੀ ਹੈਗੀ ਆ ਰੈਡੀ। ਤੇ ਆਪਣਾ ਪ੍ਰੋਗਰਾਮ ਆ ਨਾ ਜਿਹੜਾ, ਉਹ ਹੈਗਾ ਅੱਜ ਬਰਨਾਲਾ ਸਾਈਡ। ਤੇ ਬਸ ਫਿਰ ਆਪਾਂ ਚੱਲਦੇ ਹਾਂ, ਹੈ ਨਾ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਜ਼ਰੂਰ। ਤੇ ਵੀਡੀਓ ਇਸ ਕਰਕੇ ਬਣਾਉਣ ਲੱਗਿਆ ਸੱਜਣੋ, ਜਿਹੜੇ ਭਰਾ ਨੇ ਸਾਊਂਡ ਦਾ ਆਪਣਾ, ਜਿਹੜੇ ਦਾ ਭਰਾ ਦਾ ਪ੍ਰੋਗਰਾਮ ਆ ਨਾ ਆਪਣਾ, ਵੀ ਉਹਨੇ ਬੜੀ ਘੈਂਟ ਸਾਊਂਡ ਪਾਈ ਹੈ ਯਾਰ। ਵੈਸੇ ਪਹਿਲਾਂ ਵੀ ਉਹਦੀ ਸਾਊਂਡ ਬਹੁਤ ਵਧੀਆ ਸੀ, ਪਰ ਹੁਣ ਤਾਂ ਉਹਨੇ ਜਦੋਂ ਉਹਦਾ ਫੋਨ ਆਇਆ ਬਾਈ ਦਾ, ਕਹਿੰਦਾ ਵੀਰੇ ਆਪਾਂ ਤਾਂ ਲਾਈਨਰ ਲੂਨਰ ਸਾਰੇ ਚੇਂਜ ਕਰਤੇ, ਬੇਸਾਂ ਨਵੀਆਂ ਪਾਤੀਆਂ ਤੇ ਮਿਕਸਰ ਵੀ ਨਵਾਂ ਲੈ ਲਿਆ, ਹੈ ਨਾ। ਤਾਂ ਯਾਰ ਗੱਲ ਘੈਂਟ ਜਿਹੀ ਬਣ ਜਾਂਦੀ ਹੈ, ਖੁਸ਼ੀ ਹੋ ਜਾਂਦੀ ਹੈ। ਤੇ ਲਓ ਮਿੱਤਰੋ, ਗੱਡੀ ਆਪਾਂ ਕੱਢ ਲਈ ਗੇਟਾਂ ਚੋਂ ਬਾਹਰ। ਤੇ ਇੱਧਰਲੇ ਪਾਸੇ ਬਾਬਾ ਸ਼ਿਵਰਾਮ ਜੀ ਨੂੰ ਨਮਸਕਾਰ ਕਰਕੇ ਨਾ, ਤੇ ਵੱਡੀ ਗੱਲ ਹੈ ਸੱਜਣੋ, ਪਰਮਾਤਮਾ ਦੇ ਬਿਲਕੁਲ ਚਰਨਾਂ 'ਚ ਬੈਠੇ ਹਾਂ, ਹੈ ਨਾ। ਤੇ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਬਿਲਕੁਲ ਨਾਲ ਆਪਣਾ ਘਰ ਹੈ। ਤੇ ਇਹ ਆਪਣੇ ਘਰੋਂ ਚੱਲ ਪਏ ਆਪਾਂ ਬਰਨਾਲੇ ਵਾਲੀ ਸਾਈਡ ਨੂੰ। ਤੇ ਆਹ ਛੋਟਾ ਜਿਹਾ ਸਾਡੇ ਘਰਾਂ ਲਵੇ ਪੈ ਜਾਂਦਾ ਮੋੜ, ਤੇ ਬਿਲਕੁਲ ਗਰਾਊਂਡ ਦੇ ਨਾਲ ਦੀ ਜਿਹੜੀ ਪੱਕੀ ਲੌਕਟ ਵਾਲੀ ਗਲੀ ਆਉਂਦੀ ਹੈ, ਸੱਜਣੋ ਸਿੱਧੀ ਆਪਣੇ ਘਰੇ ਆ ਜਾਂਦੀ ਆ। ਤੇ ਬਸ ਥੋੜ੍ਹੀ ਜਿਹੀ ਵੀਡੀਓ ਬਣਾਈ ਹੈ, ਵੀਡੀਓ ਪਰ ਐਂਡ ਤੱਕ ਦੇਖਿਓ ਸੱਜਣੋ। ਤੇ ਰਸਤੇ ਬਣੀ ਜਾਂਦੇ ਆ, ਹੈ ਨਾ। ਤੇ ਆਹ ਖੜ੍ਹਾ ਮਨਦੀਪ, ਇਹ ਮੈਨੂੰ ਕਹਿੰਦਾ, ਕਿਉਂ ਭੱਟੀ, ਕਿਵੇਂ ਵੀਡੀਓ ਬਣਾਈ ਜਾਂਦਾ? ਮੈਂ ਕਿਹਾ ਅੱਜ ਬਲੌਗ ਬਣਾਉਣਾ ਵੀ ਅੱਜ ਆਪਣੇ ਮਿੱਤਰ ਨੇ ਨਵੀਂ ਸਾਊਂਡ ਪਾਈ ਆ, ਹਨਾ। ਤੇ ਸੱਜਣੋ, ਆਹ ਸੜਕਾਂ ਦਾ ਕੰਮ ਚੱਲ ਰਿਹਾ, ਹਨਾ, 18 ਫੁੱਟੀਆਂ ਸੜਕਾਂ ਸਾਰੀਆਂ ਬਣੀ ਜਾਂਦੀਆਂ ਨੇ, ਉਹਦੇ ਕਰਕੇ ਜਿੰਨੀ ਮਰਜ਼ੀ ਗੱਡੀ ਧੋ ਲਈਏ, ਆਹ ਗੋਰਾ ਲੰਘ ਗਿਆ ਸਾਡੇ ਪਿੰਡ ਵਾਲਾ, ਹਨਾ, ਤੇ ਗੱਡੀਆਂ ਅਕਸਰ ਲਿਬੜੀ ਜਾਂਦੀਆਂ ਨੇ। ਚਲੋ ਫਿਰ ਵੀ ਜੇ 10 ਮਿੰਟ ਦੀ ਔਖ ਆ ਤਾਂ ਸੌਖ ਵੀ ਬੜੀ ਵੱਡੀ ਹੋਣੀ ਆ, ਹਨਾ, ਸਾਈਡ ਦੇਣੀ ਸੌਖੀ ਹੋ ਜਾਂਦੀ ਆ। ਤੇ ਲੈ ਵੀ ਸੱਜਣੋ, ਆਪਾਂ ਚੱਲ ਪਏ। ਤੇ ਵੱਡੀ ਗੱਲ ਹੋਰ, ਅੱਜ ਨਾ ਆਪਣੇ ਉਹ ਆ ਗਿਆ ਬੱਗਾ ਮੂਹਰੋਂ ਪਾਲੀ ਕਲਾ ਗੱਡੀ ਲੈ ਕੇ, ਲਾਈਟਾਂ ਉਹਨੇ ਵੀ ਮਾਰਤੀਆਂ ਆਪਾਂ ਨੂੰ, ਤੇ ਇਹ ਵੀ ਕਹਿੰਦਾ ਹੋਊਗਾ ਵੀ ਵੀਡੀਓ ਬਣਾਉਂਦਾ ਜਾਂਦਾ ਭੱਟੀ, ਹਨਾ। ਤੇ ਸੱਜਣੋ, ਅੱਜ ਨਾ ਆਪਣੇ ਬਾਬਾ ਅੰਨਪੂਰਨ ਜੀ ਦੇ ਡੇਰੇ ਭੋਗ ਵੀ ਪੈਣੇ ਆ। ਤੇ ਲੈ ਪਹਿਲਾਂ ਆਪਾਂ ਨਮਸਕਾਰ ਕਰਕੇ ਚੱਲਦੇ ਹਾਂ, ਆਪਾਂ ਗੱਡੀ ਮੋੜ ਲਈ ਡੇਰੇ ਵੱਲ ਨੂੰ। ਤੇ ਸੱਜਣ ਵਾਲਿਓ, ਇਸ ਡੇਰੇ ਦੇ ਵਿੱਚ ਇੱਕ ਰੱਬੀ ਰੂਹਾਂ ਰਹਿੰਦੀਆਂ ਨੇ, ਜਿਵੇਂ ਕਹਿ ਦਈਏ ਬਾਬਾ ਅੰਨਪੂਰਨ ਜੀ, ਹਨਾ, ਵੀ ਕਿਸੇ ਰੱਬ ਨਾਲੋਂ ਘੱਟ ਨਹੀਂ। ਜਿਹੜਾ ਵੀ ਕੁਝ ਮੂੰਹੋਂ ਤੋਂ ਸ਼ਬਦ ਨਿਕਲ ਗਿਆ ਨਾ, ਤਾਂ ਉਹ ਪਾਰ ਹੈ। ਇਸ ਡੇਰੇ ਦੇ ਵਿੱਚੋਂ ਬੜੇ ਬੜੇ ਹੰਕਾਰੀ ਲੋਕਾਂ ਦੇ ਸਟਾਰ ਲਹੇ ਨੇ। ਕਦੇ ਸਮਾਂ ਮਿਲਿਆ ਤੁਹਾਡੇ ਨਾਲ ਉਹ ਵੀ ਗੱਲ ਸਾਂਝੀ ਕਰਾਂਗੇ। ਤੇ ਆਹ ਆ ਗਿਆ ਬਾਬਾ ਅੰਨਪੂਰਨ ਜੀ ਦਾ ਡੇਰਾ, ਬਾਬਾ ਚੇਤਨ ਮੁਨੀ ਜੀ ਦਾ ਡੇਰਾ ਸੱਜਣੋ। ਤੇ ਅੱਜ ਇੱਥੇ ਜਿਹੜੇ ਅਖੰਡ ਪਾਠਾਂ ਦੇ ਭੋਗ ਪਏ ਨੇ ਤੇ ਇਕੱਠ ਦੇਖੋ ਤੁਸੀਂ, ਨਾ, ਸੰਗਤ ਬਹੁਤ ਪਹੁੰਚੀ ਹੋਈ ਆ। ਤੇ ਚਲੋ ਆਪਾਂ ਫਟਾਫਟ ਨਮਸਕਾਰ ਕਰਕੇ ਆਪਾਂ ਪ੍ਰੋਗਰਾਮ ਤੇ ਲੰਘਣਾ ਸੀ ਤੇ ਤੁਹਾਨੂੰ ਬਾਬਾ ਅੰਨਪੂਰਨ ਜੀ ਦੇ ਦਰਸ਼ਨ ਕਰਵਾਉਣਾ। ਥੋੜ੍ਹਾ ਜਿਹਾ ਬਿਮਾਰ ਰਹਿੰਦੇ ਆ, ਤਬੀਅਤ ਖਰਾਬ ਆ। ਉਹ ਬੈਠੇ ਨੇ ਸੰਤ ਸੱਜਣੋ, ਉਹ ਰੱਬੀ ਰੂਹ ਹੈ ਤੇ ਬਾਬਾ ਅੰਨਪੂਰਨ ਦਾਸ ਜੀ, ਜਿਨ੍ਹਾਂ ਦੀ ਸਰਪ੍ਰਸਤੀ ਹੇਠਾਂ ਜਿਹੜਾ ਇਹ ਡੇਰਾ ਚੱਲ ਰਿਹਾ। ਤੇ ਉਹ ਸਾਹਮਣੇ ਮੰਦਰ ਆ, ਇੱਧਰ ਸੰਗਤ ਲੰਗਰ ਛਕ ਰਹੀ ਆ। ਚਲੋ ਇੰਨਾ ਕੁ ਤੁਹਾਨੂੰ ਦਿਖਾ ਕੇ ਫਿਰ ਆਪਾਂ ਨਿਕਲਦੇ ਹਾਂ ਦੁਬਾਰੇ ਸੱਜਣੋ। ਨਮਸਕਾਰ ਆਪਾਂ ਕਰਤੀ ਤੇ ਚੱਲ ਪਏ ਆਪਾਂ ਬਰਨਾਲੇ ਨੂੰ। ਜੁੜੇ ਰਹੋ ਸੱਜਣੋ, ਐਂਡ ਤੱਕ ਵੀਡੀਓ ਦੇਖਿਓ, ਤੁਹਾਨੂੰ ਦਿਖਾਉਣਾ ਵੀ ਅੱਜ ਜਿਹੜੇ ਭਰਾਵਾਂ ਨੇ ਬਰਨਾਲਾ ਸਾਈਡ, ਹਨਾ, ਜਿਵੇਂ ਸਾਡੇ ਨੇੜੇ ਤੇੜੇ ਪਿੰਡ ਪੈਂਦੇ ਨੇ ਸੇਖਾ, ਝਲੂਰ, ਰੰਗੀਆਂ, ਕੱਟੂ ਵਾਲੀਆਂ, ਹਨਾ, ਧੰਦੀਵਾਲ, ਮੌਲਵਾਲ, ਰਾਣੀਕੇ, ਸੋ ਉਹ ਸਾਰੇ ਭਰਾਵਾਂ ਲਈ ਇੱਕ ਇਹ ਵਧੀਆ ਗੱਲ ਹੈ, ਉਹਨਾਂ ਵਾਸਤੇ ਇੱਕ ਜਿਵੇਂ ਕਹਿ ਦਈਏ ਵੀ ਇੱਕ ਆਫਰ ਹੀ ਆ, ਹਨਾ, ਵੀ ਆਪਣੇ ਏਰੀਏ ਦੇ ਵਿੱਚ ਸਾਊਂਡ ਜਿਹੜੀ ਨਵੀਂ ਪਈ ਆ ਤੁਹਾਨੂੰ ਦਿਖਾ ਦਈਏ। ਤੇ ਆਹ ਆ ਗਿਆ ਸੀ ਬਾਬਾ ਅੰਨਪੂਰਨ ਦਾ ਡੇਰਾ ਸੱਜਣੋ। ਆਹ ਜਿਹੜਾ ਜਗ੍ਹਾ ਨਾ ਤੁਸੀਂ ਵੇਖ ਰਹੇ ਹੋ, ਜਦੋਂ ਥੋੜ੍ਹਾ ਜਿਹਾ ਸੱਜਣੋ ਮੀਂਹ ਪੈ ਜਾਂਦਾ, ਹੋਰ ਤਾਂ ਕੋਈ ਕਰੇ ਕੋਈ ਨਾ ਕਰੇ ਯਾਰ, ਅਸੀਂ ਤਾਂ ਰਿਸ਼ਤੇਦਾਰਾਂ ਨੂੰ ਕਹਿ ਦਿੰਦੇ ਹਾਂ ਵੀ ਸਾਡੇ ਪਿੰਡ ਦੇ ਸੇਖੇ ਵਾਲੀ ਸੜਕ 'ਤੇ ਨਾ ਸਵੀਮਿੰਗ ਪੂਲ ਬਣਿਆ ਹੋਇਆ, ਤੁਸੀਂ ਹਫ਼ਤਾ ਨਾ ਹੀ ਆਇਓ, ਕਿਉਂਕਿ ਇਸ ਜਗ੍ਹਾ 'ਤੇ ਇੰਨਾ ਇੰਨਾ ਪਾਣੀ ਖੜ੍ਹ ਜਾਂਦਾ ਨਾ ਸੱਜਣੋ ਵੀ ਲੰਘਣ ਵਾਲੇ ਰਾਹਗੀਰ ਬਹੁਤ ਗਾਲਾਂ ਵੀ ਕੱਢਦੇ ਹੋਣਗੇ ਯਾਰ, ਜਿਹੜੇ ਵਿਚਾਰੇ ਡਿੱਗ ਪੈਂਦੇ ਆ, ਕੱਢਣ ਦਾ ਹੱਕ ਵੀ ਬਣਦਾ, ਹਨਾ, ਕਿਉਂਕਿ ਇਸ ਜਗ੍ਹਾ 'ਤੇ ਪਾਣੀ ਬਹੁਤ ਖੜ੍ਹ ਜਾਂਦਾ ਯਾਰ। ਪਤਾ ਨਹੀਂ ਕੀ ਕਾਰਨ ਆ, ਕਾਹਤੋਂ ਨਹੀਂ ਮਤਲਬ, ਹਨਾ, ਇੱਥੋਂ ਪਾਣੀ ਨੂੰ ਸਾਫ਼ ਕਰਕੇ ਰਾਜੀ। ਤੇ ਲੈ ਮਿੱਤਰ ਪਿਆਰਿਓ, ਇਹ ਜਿਹੜਾ ਸਾਡੇ ਪਿੰਡ ਤੀਗੇ ਆਪਾਂ ਲੰਘ ਚੁੱਕੇ ਹਾਂ, ਕਿਉਂਕਿ ਇੱਥੇ ਬੜਾ ਆਹ ਉਖਲੀਆਂ ਨੇ ਜਿਹੜੀਆਂ ਬੜੀਆਂ ਪਾਣੀ ਨਾਲ ਭਰ ਜਾਂਦੀਆਂ ਨੇ, ਬਹੁਤ ਯਾਰ ਰਾਹਗੀਰਾਂ ਨੂੰ ਬਹੁਤ ਔਖਾ ਹੁੰਦਾ। ਮੈਂ ਤਾਂ ਸਾਡੇ ਰਿਸ਼ਤੇਦਾਰਾਂ ਨੂੰ ਕਹਿ ਦਿੰਦਾ ਹੁੰਦਾ ਵੀ ਬਾਈ ਸਵੀਮਿੰਗ ਪੂਲ ਜਿਹੜਾ ਬਣ ਗਿਆ ਫਰੀ ਵਾਲਾ, ਤੁਸੀਂ ਹਫ਼ਤਾ 10 ਦਿਨ ਅਟਕ ਕੇ ਆ ਜਿਓ। ਲੈ ਵੀ ਸੱਜਣੋ, ਆਪਾਂ ਖਿੱਚਤੀ ਗੱਡੀ ਸੇਖੇ ਨੂੰ।
ਤੇ ਸੇਖਾ ਵੀ ਸੱਜਣੋ ਆਪਣੇ ਪਿੰਡ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਆ। ਲੈ ਵੀ ਆਪਾਂ ਪਹੁੰਚ ਗਏ ਸੇਖੇ। ਤੇ ਸੱਜਣੋ, ਸੇਖਿਓਂ ਉਹ ਆ ਗਿਆ ਸਾਹਮਣੇ ਸੂਆ, ਤੇ ਸੂਏ ਤੋਂ ਕਨੈਕਟਰ ਸਾਈਡ ਮੁੜ ਕੇ ਸਿੱਧਾ ਆ ਜਾਣਾ ਮੂਹਰੇ ਬੱਸ ਸਟੈਂਡ। ਬੱਸ ਸਟੈਂਡ ਤੋਂ ਫਿਰ ਆਪਾਂ ਫੜ ਲਾਂਗੇ ਬਰਨਾਲੇ ਵਾਲੀ ਰੋਡ। ਤੇ ਆ ਜਾਂਦੇ ਹਾਂ ਸੱਜਣੋ ਆਪਾਂ ਸੂਏ ਦੇ ਨਾਲ ਨਾਲ, ਹਨਾ। ਤੇ ਉਹ ਆ ਗਿਆ ਮੇਨ ਜਿਹਾ ਮੋੜ। ਮੇਨ ਮੋੜ ਦੇ ਨਾਲ ਸੱਜਣੋ ਇਹ ਮੇਨ ਅੱਡਾ ਵੀ ਪੈ ਜਾਂਦਾ ਸੇਖੇ ਦਾ। ਤੇ ਇਸ ਅੱਡੇ ਤੋਂ ਲਗਭਗ ਸਾਰੇ ਪਾਸੇ ਨੂੰ ਬੱਸਾਂ ਮਿਲ ਜਾਂਦੀਆਂ ਨੇ। ਲੈ ਵੀ ਸੱਜਣੋ, ਖਿੱਚਤੀ ਆਪਾਂ ਬਰਨਾਲੇ ਨੂੰ ਗੱਡੀ। ਤੇ ਬਸ 2 ਮਿੰਟਾਂ ਦੇ ਵਿੱਚ ਆਪਾਂ ਹੁਣ ਸਮਝ ਲਓ ਬਰਨਾਲੇ ਪਹੁੰਚ ਜਾਂਗੇ। ਤੇ ਪੈਲਸ ਵੀ ਬਰਨਾਲੇ ਦੇ ਨੇੜੇ ਹੀ ਆ, ਤੁਹਾਨੂੰ ਦੱਸਾਂਗੇ ਪੈਲਸ ਕਿਹੜਾ ਤੇ ਡੀਜੇ ਅੱਜ ਕਿਹੜੇ ਭਰਾ ਦਾ ਹੈਗਾ, ਹਨਾ। ਤੇ ਲਓ ਮਿੱਤਰੋ, ਬਰਨਾਲੇ ਪਹੁੰਚ ਗਏ ਆਪਾਂ ਤੇ ਮੇਨ ਹਾਈਵੇ ਤੇ ਜਾ ਰਹੇ ਹਾਂ ਰਾਏਕੋਟ ਰੋਡ ਤੇ, ਹਨਾ। ਤੇ ਇੱਥੇ ਨਾ ਸੱਜਣੋ ਇੱਕ ਕਲੋਨੀ ਬਣੀ ਆ ਅਵੇ, ਆਹ ਦੇਖ ਲਓ, ਹਨਾ। ਆਹ ਕਲੋਨੀ ਬਣੀ ਆ ਸੱਜਣੋ। ਇੱਥੇ ਪਹਿਲਾਂ ਨਾ ਮਾਲਵਾ ਕਾਟਨ ਸਪਰਿੰਗ ਮਿੱਲ ਹੁੰਦੀ ਤੀ। ਮੈਂ ਵੀ ਇੱਥੇ ਲਗਭਗ 1 ਸਾਲ ਕੰਮ ਕੀਤਾ, ਧਾਗਾ ਫੈਕਟਰੀ ਹੁੰਦੀ ਸੀ। ਪਰ ਹੁਣ ਇੱਥੇ ਨਾ ਆਹ ਬਣ ਗਈ ਕਲੋਨੀ, ਕੱਟ ਗਈ ਸੱਜਣੋ। ਬੜੇ ਮਹਿੰਗੇ ਵਾਈਟ ਦਾ ਰੇਟ ਆ ਉਰੇ, ਹਨਾ। ਤੇ ਬੜੇ ਬੜੇ ਲੋਕਾਂ ਨੇ ਭਾਈ ਇਸ ਜਗ੍ਹਾ ਦੇ ਵਿੱਚ ਜਗ੍ਹਾ ਖਰੀਦਣੀ ਆ। ਤੇ ਆਹ ਆ ਗਿਆ ਸੱਜਣੋ ਬਾਬਾ ਰਵਿਦਾਸ ਚੌਂਕ। ਪਹਿਲਾਂ ਇਹਨੂੰ ITI ਚੌਂਕ ਕਹਿੰਦੇ ਹੁੰਦੇ ਸੀ, ਹੁਣ ਇਸ ਦਾ ਨਾਮ ਬਾਬਾ ਗੁਰੂ ਰਵਿਦਾਸ ਜੀ ਰੱਖਤਾ। ਤੇ ਲਓ ਮਿੱਤਰੋ, ਆਪਾਂ ਘੁਮਾਤੀ ਗੱਡੀ। ਗੱਡੀ ਘੁਮਾ ਕੇ ਨਾ ਸੱਜਣੋ ਤੇ ਪਾ ਲਈ ਸਿੱਧਾ ਆਪਾਂ ਪੱਖੋ ਕੈਂਚੀਆਂ ਵਾਲੀ ਸੜਕ, ਹਨਾ। ਤੇ ਆਹ ਆ ਗਿਆ ਸੱਜਣੋ ਓਵਰ ਬ੍ਰਿਜ, ਨਾਨਕਸਰ ਦੇ ਬਿਲਕੁਲ ਸਾਹਮਣੇ ਚੜ੍ਹ ਜਾਂਦਾ। ਤੇ ਗੱਡੀ ਆਪਣੀ ਆਪਾਂ ਚੜ੍ਹਾਤੀ ਪੁਲ ਤੇ। ਤੇ ਥੋੜ੍ਹਾ ਜਿਹਾ ਸਮਾਂ ਵੇਟ ਕਰਿਓ, ਲਗਭਗ 1-2 ਮਿੰਟ ਦੀ ਗੱਲ ਰਹਿ ਗਈ ਸੱਜਣੋ। ਤੁਹਾਨੂੰ ਪੈਲਸ ਵੀ ਦਿਖਾਉਣੇ ਆ ਜਿੱਥੇ ਆਪਣਾ ਪ੍ਰੋਗਰਾਮ ਹੈ, ਤੇ ਸਾਊਂਡ ਵੀ ਦਿਖਾਉਣੇ ਆ ਕਿਹੜੇ ਭਰਾ ਦੀ ਆ। ਤੇ ਦੇਖਿਓ ਵੀਡੀਓ ਨੂੰ ਐਂਡ ਤੱਕ ਸੱਜਣੋ। ਲਓ ਵੀ ਆਪਾਂ ਪੁਲ ਵੀ ਲਗਭਗ ਜਿਵੇਂ ਕਹਿ ਦਈਏ ਪਾਰ ਕਰ ਹੀ ਦਿੱਤਾ, ਹਨਾ। ਸੈਂਟਰ 'ਚ ਚਲੇ ਗਏ ਸੱਜਣੋ। ਹੋਰ ਵੀ ਤੁਹਾਨੂੰ ਦੱਸ ਦਿੰਨਾ, ਇਹਦੇ ਬਿਲਕੁਲ ਸੱਜੇ ਪਾਸੇ ਸਰਜੀਤ ਸਿੰਘ ਜੀ ਬਰਨਾਲਾ, ਹਨਾ, ਤੇ ਉਹਨਾਂ ਦੀ ਰਿਹਾਇਸ਼ ਵੀ ਇਸ ਪੁਲ ਦੇ ਬਿਲਕੁਲ ਹੇਠਾਂ ਗੀ ਤੇ ਆ ਬਰਾਬਰ ਹੀ ਆ ਗਈ। ਤੇ ਲਓ ਵੀ ਸੱਜਣੋ, ਆਪਣਾ ਬਰਨਾਲਾ ਸ਼ਹਿਰ ਹੈ ਜਿਹੜਾ ਆਪਾਂ ਸਾਰਾ ਲੰਘ ਚੁੱਕੇ ਹਾਂ। ਤੇ ਆਪਾਂ ਹੁਣ ਬਾਜਾਖਾਨਾ ਰੋਡ ਤੇ ਜਾ ਪਹੁੰਚੇ। ਤੇ ਜਿਹੜਾ ਬਠਿੰਡੇ ਹਾਈਵੇ ਚੋਂ ਨਿਕਲਦਾ ਉਹ ਰੋਡ ਆ ਗਿਆ ਸੱਜਣੋ ਇਹ। ਤੇ ਬਿਲਕੁਲ ਨਾਲ ਹੀ ਇਹਦੇ ਪੈਲਸ ਹੈ। ਤੇ ਬਹੁਤ ਭਰਾ ਤਾਂ ਸਮਝ ਗਏ ਹੋਣਗੇ ਜਿਹੜੇ ਇੱਥੇ ਆਏ ਨੇ ਇਸ ਪੈਲਸ ਦੇ ਵਿੱਚ, ਹਨਾ। ਤੇ ਲਓ ਮਿੱਤਰੋ, ਬਾਜਾਖਾਨਾ ਰੋਡ ਆ ਗਿਆ ਤੇ ਗੱਡੀ ਆਪਣੀ ਬਾਜਾਖਾਨਾ ਰੋਡ ਤੇ ਚੜ੍ਹ ਚੁੱਕੀ ਆ। ਤੇ ਸੱਜਣੋ, ਕਈ ਭਰਾ ਕਮੈਂਟ ਕਰਨਗੇ, ਬਾਈ ਊਈਂ ਚੜ੍ਹਤੀ, ਸੀਸਿਆਂ ਦੇ ਵਿੱਚ ਦੇਖਿਆ ਸੱਜਣੋ ਵੀ ਕੋਈ ਪਿੱਛੇ ਆਉਂਦਾ ਤਾਂ ਨਹੀਂ, ਅੱਗੇ ਤਾਂ ਨਹੀਂ ਕੋਈ ਆਉਂਦਾ, ਹਨਾ। ਤੇ ਚਲੋ ਵੀਡੀਓ ਬਣਾਉਣੀ ਨਹੀਂ ਚਾਹੀਦੀ ਤੀ ਡਰਾਈਵਿੰਗ ਕਰਦੇ ਕਰਦੇ, ਫਿਰ ਵੀ ਚਲੋ ਕਈ ਵਾਰ ਐਂ ਹੁੰਦਾ ਵੀ ਚਲੋ ਯਾਰ ਸਰੋਤਿਆਂ ਦੇ ਨਾਲ ਸਾਂਝੀ ਗੱਲ ਕਰੀਏ। ਤੇ ਲਓ ਮਿੱਤਰ ਪਿਆਰਿਓ, ਗੱਡੀ ਜਿਹੜੀ ਆਪਣੀ ਜਾ ਰਹੀ ਆ ਬਾਜਾਖਾਨਾ ਰੋਡ ਤੇ, ਹਨਾ। ਇਹ ਮੋਗੇ ਨੂੰ ਵੀ ਲੰਘ ਜਾਂਦਾ ਤੇ ਅੱਗੇ ਇਹ ਬਾਜਾਖਾਨਾ ਨੂੰ ਵੀ ਰੋਡ ਲੰਘ ਜਾਂਦਾ। ਤੇ ਇੱਥੋਂ ਯਾਨੀ ਕਿ ਕਹਿ ਦਈਏ ਸੱਜਣੋ, ਇੱਕ ਅੱਧੇ ਮਿੰਟ ਦਾ ਰਸਤਾ ਹੈ ਤੇ ਲਗਭਗ। ਲਓ ਵੀ ਮਿੱਤਰੋ, ਹਨਾ, ਉਹ ਸਾਹਮਣੇ ਨਾ ਲਗਭਗ ਜਿਵੇਂ ਕਹਿ ਦਈਏ, ਵੇਟ ਕਰੋ ਬਸ, ਪੈਲਸ 'ਚ ਆਪਾਂ ਪਹੁੰਚਣ ਵਾਲੇ ਹਾਂ।
ਮੈਨੂੰ ਤਾਂ ਲੱਗਦਾ ਬਹੁਤ ਭਰਾਵਾਂ ਨੇ ਦੇਖ ਲਿਆ ਹੋਣਾ। ਉਹ ਖੱਬੇ ਪਾਸੇ ਦੇਖੋ ਸੱਜਣੋ, ਪੈਲਸ ਹੀ ਦੀਂਹਦਾ ਆਪਣੇ ਵਾਲਾ। ਪੈਲਸ ਕਿਹੜਾ ਨਾ ਸੱਜਣੋ, ਵੇਟ ਕਰੋ ਇੱਕ ਮਿੰਟ, ਤੁਹਾਨੂੰ ਦਿਖਾਉਣੇ ਆ। ਤੇ ਬਹੁਤ ਭਰਾ ਤਾਂ ਜਾਣਦੇ ਹੀ ਹੋਣਗੇ, ਹਨਾ। ਤੇ ਲਓ ਮਿੱਤਰੋ, ਇੰਤਜ਼ਾਰ ਦੀਆਂ ਘੜੀਆਂ ਖਤਮ, ਇੰਤਜ਼ਾਰ ਦੀਆਂ ਘੜੀਆਂ ਸੱਜਣੋ ਖਤਮ। ਤੇ ਆਪਾਂ ਪਹੁੰਚ ਗਏ ਪੈਲਸ ਦੇ ਬਿਲਕੁਲ ਗੇਟ ਦੇ ਵਿੱਚ। ਤੇ ਗੱਡੀ ਆਪਾਂ ਕਰ ਲਈ ਆਪਣੇ ਵਾਲੀ ਸਾਈਡ ਤੇ ਸੱਜਣੋ, ਇੰਡੀਕੇਟਰ ਦੇ ਤੇ ਆਪਾਂ ਨੇ। ਤੇ ਲਓ ਵੀ, ਹਨਾ, ਆ ਗਿਆ ਸੱਜਣੋ ਪੈਲਸ। ਪੈਲਸ ਕਿਹੜਾ? ਭਾਗ ਪੈਲਸ ਚੀਮਾ। ਲੈ ਮਿੱਤਰੋ, ਭਾਗ ਪੈਲਸ ਚੀਮਾ। ਬੜੇ ਭਰਾਵਾਂ ਦੇ ਉਰੋਂ ਭਾਗ ਜਾਗੇ ਹੋਣਗੇ, ਹਨਾ, ਜਿਨ੍ਹਾਂ ਨੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਹੈ। ਤੇ ਅਸੀਂ ਵੀ ਅੱਜ ਕਿਸੇ ਦੀਆਂ ਖੁਸ਼ੀਆਂ ਦੇ ਵਿੱਚ ਸਾਂਝ ਪਾਉਣ ਵਾਸਤੇ ਆਏ ਹਾਂ, ਹਨਾ। ਐਂਕਰ ਤੌਰ ਤੇ ਸੱਜਣੋ ਆਪਣੀ ਡਿਊਟੀ ਲੱਗੀ ਹੈ। ਤੇ ਸਾਊਂਡ ਕਿਹੜੇ ਭਰਾ ਦਾ, ਤੁਹਾਨੂੰ ਉਹ ਵੀ ਦੱਸਦੇ ਹਾਂ। ਲਓ ਵੀ ਮਿੱਤਰੋ, ਗੱਡੀ ਕਰ ਲਈ ਆਪਾਂ ਨੇ ਐਂਟਰ ਤੇ ਦੇਖਦੇ ਹਾਂ ਪ੍ਰੋਗਰਾਮ ਬਾਹਰ ਆ ਕਿ ਪ੍ਰੋਗਰਾਮ ਅੰਦਰ ਆ, ਹਨਾ। ਜੇਕਰ ਓਪਨ ਹੋਵੇ ਤਾਂ ਮੈਨੂੰ ਬੜਾ ਯਾਰ ਮਨ ਨੂੰ ਸਕੂਨ ਮਿਲਦਾ। ਮੈਨੂੰ ਇਹ ਹੁੰਦਾ ਵੀ ਕਿਉਂਕਿ ਜਿਹੜਾ ਪੈਲਸ ਦੇ ਅੰਦਰ ਹੁੰਦਾ ਨਾ, ਉੱਥੇ ਥੋੜ੍ਹੀ ਜਿਹੀ ਜਿਹੜੀ ਸਾਊਂਡ ਦੀ ਆਵਾਜ਼ ਆ, ਗੀਤ ਵਧੀਆ ਵੱਜਦੇ ਹੁੰਦੇ ਆ, ਪਰ ਜਿਹੜਾ ਐਂਕਰ ਦੀ ਆਵਾਜ਼ ਥੋੜ੍ਹੀ ਜਿਹੀ ਘੱਟ ਸਫਾਈ ਹੁੰਦੀ ਹੈ ਜੇ ਚੰਗਾ ਸਾਊਂਡ ਨਾ ਹੋਵੇ। ਪਰ ਚੰਗਾ ਸਾਊਂਡ ਤਾਂ ਅੰਦਰ ਵੀ ਕੁਆਲਿਟੀ ਦੇ ਦਿੰਦਾ। ਤੇ ਲਓ ਮਿੱਤਰੋ, ਆਪਾਂ ਪਹੁੰਚ ਗਏ ਪੈਲਸ ਦੇ ਵਿੱਚ ਤੇ ਆਪਾਂ ਕਰਦੇ ਹਾਂ ਪਤਾ ਹੁਣ ਵੀ ਅੰਦਰ ਪ੍ਰੋਗਰਾਮ ਕਿ ਬਾਹਰ ਆ। ਵੈਸੇ ਓਪਨ ਲੱਗਦਾ ਤੇ ਦੇਖਦੇ ਹਾਂ ਸੱਜਣੋ। ਲਓ ਵੀ ਕਰਾਂ, ਹਨਾ, ਇੰਤਜ਼ਾਰ ਦੀਆਂ ਘੜੀਆਂ ਖਤਮ ਜਿਵੇਂ ਕਹਿ ਦਈਏ।
ਲਓ ਵੀ ਮਿੱਤਰ ਪਿਆਰਿਓ, ਸੈਟਅਪ ਪੂਰਾ ਲੱਗ ਚੁੱਕਿਆ ਹੈ ਤੇ ਡੀਜੇ ਹੈਗਾ ਅੱਜ ਸਰਪੰਚ ਦਾ ਸੱਜਣੋ, ਝਲੂਰ ਵਾਲੇ ਦਾ, ਸਾਡਾ ਭਰਾ ਸੰਦੀਪ ਤੇ ਸਾਡਾ ਭਰਾ ਕੁਲਦੀਪ। ਆਹ ਗੱਲਾਂ ਬਾਤਾਂ ਹੋ ਗਈਆਂ ਸੱਜਣੋ। ਵੱਜਦੇ ਦਾ ਪਤਾ ਲੱਗਦਾ ਜਦੋਂ ਬੁੜਕਦਾ ਨਾ, ਲੋਕਾਂ ਦੇ ਆਟੋਮੈਟਿਕ ਪੈਰਾਂ ਦੇ ਹੇਠੋਂ ਜਿਵੇਂ ਕਹਿ ਦਈਏ ਮਿੱਟੀ ਨਿਕਲ ਜਾਂਦੀ ਹੈ, ਨੱਚਣ ਲਈ ਮਜਬੂਰ ਹੋ ਜਾਂਦੇ ਨੇ। ਤੁਹਾਨੂੰ ਮਿਲਾਉਣੇ ਆ ਸਰਪੰਚ ਨਾਲ ਵੀ ਕਿੰਨੇ ਕੁ ਪੈਸੇ ਲਾ ਕੇ, ਕੀ ਗੱਲਾਂ ਬਾਤਾਂ ਨੇ। ਕੁਲਦੀਪ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ? ਪਹਿਲਾਂ ਤਾਂ ਹੱਥ ਮਿਲਿਆ। ਠੀਕ ਆ?
ਵਧੀਆ।
ਤੇ ਕੀ ਕੁਛ ਨਵਾਂ ਪਾਤਾ ਅੱਜ?
ਲਾਈਨਰ ਕਰ ਲਈ ਆਪਾਂ ਰੈਡੀ, ਬੇਸਾਂ ਨਵੀਆਂ ਰੈਡੀ ਕਰਤੀ।
ਬੇਸਾਂ ਨਵੀਆਂ ਕਰਤੀਆਂ ਤੇ ਲਾਈਨਰ ਨਵੇਂ ਕਰਤੇ। ਓਕੇ।
ਚੇਂਜ ਕਰਤਾ ਸਾਰਾ ਵੀ।
ਸਾਰੀ ਕਰਤਾ ਚੇਂਜ। ਲੈ ਵੀ ਕਿੰਨਾ ਕੁ ਬਜਟ, ਕਿੰਨਾ ਕੁ ਲਾਤਾ?
ਕਰਤਾ ਜੀ, 4-5 ਲੱਖ ਚ ਰੈਡੀ ਕਰਤਾ ਜੀ।
ਲੱਗ ਗਿਆ 5 ਲੱਖ। ਲੈ ਮਿੱਤਰੋ, 5 ਲੱਖ ਰੁਪਈਆ ਬਾਈ ਨੇ ਹੋਰ ਪਾਤਾ। ਤੇ ਸੱਜਣ ਪਿਆਰਿਓ, ਤੇ ਥੋੜ੍ਹਾ ਜਿਹਾ ਸਮਾਂ ਵੇਟ ਕਰਿਓ, ਤੁਹਾਨੂੰ ਕੁਆਲਿਟੀ ਵੀ ਦਿਖਾਵਾਂਗੇ, ਆਵਾਜ਼ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਬੋਲਦੀ ਹੈ। ਗੂੰਗਿਆਂ ਨੂੰ ਬੋਲਣ ਲਾ ਦਿੰਦੇ ਆ। ਕਹਿੰਦੇ ਅੱਜ ਤਾਂ ਬਾਈ ਨੇ ਐਂਡ ਗੱਲਬਾਤ ਕਰਤੀ। ਤੇ ਵੀਡੀਓ ਨੂੰ ਦੇਖਿਓ ਐਂਡ ਤੱਕ ਜੀ, ਕਰ ਦਿਓ ਭਰਾ ਬਣ ਕੇ ਸ਼ੇਅਰ। ਜਿਹੜੇ ਵੀ ਭਰਾ ਨੂੰ ਲੋੜ ਹੈ ਨਾ ਸੱਜਣੋ, ਬਰਨਾਲਾ ਏਰੀਏ ਦੇ ਵਿੱਚ, ਤਾਂ ਸੰਪਰਕ ਕਰ ਲਿਓ ਸਰਪੰਚ ਨਾਲ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਬੜਾ ਘੈਂਟ ਬਾਈ ਦਾ ਕੰਮ ਆ ਯਾਰ। ਜਿੱਦੇ ਬਾਈ ਦਾ ਫੋਨ ਆਉਂਦਾ ਨਾ ਵੀ ਭੱਟੀ ਬਾਈ ਦੇ ਤਰੀਕ ਆਪਣੀ ਨੋਟ ਕਰ ਲਾ, ਤਾਂ ਮਨ ਨੂੰ ਯਾਰ ਖੁਸ਼ੀ ਹੋ ਜਾਂਦੀ ਆ। ਕਰ ਦਿਓ ਸ਼ੇਅਰ।